ਨੇੜਲੇ ਪਿੰਡ ਭਗੜਾਣਾ ਪਾਤਸ਼ਾਹੀ ਨੌਵੀਂ ਦੇ ਗੁਰਦੁਆਰਾ ਸਾਹਿਬ ਵਿਖੇ ਜੇਠ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ। ਧਾਰਮਿਕ ਸਮਾਗਮ ਸਮੇਂ ਗੁਰਦੁਆਰਾ ਸਾਹਿਬ ਦੇ ਕੀਰਤਨੀਏ ਜਥੇ ਵੱਲੋਂ ਗੁਰੂ ਸ਼ਬਦ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਜਸਵੰਤ ਸਿੰਘ ਝਾਮਪੁਰ ਵਾਲਿਆਂ ਦੇ ਕਵੀਸ਼ਰੀ ਜਥੇ ਵੱਲੋਂ ਗੁਰੂ ਦੀਆਂ ਵਾਰਾਂ ਗਾ ਕੇ ਸਿੱਖ ਇਤਿਹਾਸ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵੀਰ ਸਿੰਘ ਬਲਸੋਆਂ। ਪਾਤਸ਼ਾਹੀ ਨੌਵੀਂ ਦੇ ਸੰਗਰਾਂਦ ਦਾ ਦਿਹਾੜਾ ਮਨਾ ਰਹੇ ਹਾਂ। ਸੰਗਤਾਂ ਦੇ ਸਹਿਯੋਗ ਨਾਲ ਲੰਗਰ ਦਾ ਪ੍ਰਬੰਧ, ਢਾਡੀ ਹੋਰ ਕਥਾਵਾਚਕ ਨੇ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਸਭ ਤੋਂ ਲੰਗਰ ਪ੍ਰਸ਼ਾਦਾ ਚੱਲ ਰਿਹਾ।
ਗੁਰਦੁਆਰਾ ਸਾਹਿਬ ਵਿਖੇ ਹੋਰ ਕਿਹੜੇ ਕਿਹੜੇ ਇੱਥੇ ਪ੍ਰੋਗਰਾਮ ਦਿਹਾੜੇ ਮਨਾਏ ਜਾਂਦੇ ਆ?
ਇੱਥੇ ਜੀ ਸਭ ਦਿਹਾੜੇ ਜੀ, ਜਿਵੇਂ ਗੁਰਪੁਰਬ ਹੋ ਗਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਹੋ ਗਿਆ, ਉਹਨਾਂ ਨਗਰ ਕੀਰਤਨ ਵੀ ਕੱਢਿਆ ਜਾਂਦਾ। ਹੋਰ ਜਿੰਨੇ ਵੀ ਗੁਰਪੁਰਬ ਹੈ, ਉਹਨਾਂ ਨੂੰ ਮੁੱਖ ਸੰਗਰਾਂਦ, ਦਸਵੀਂ ਪੂਰਨਮਾਸੀ ਨੂੰ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਇਕੱਠ ਹੁੰਦਾ, ਲੰਗਰ ਪ੍ਰਸ਼ਾਦਾ ਚੱਲਦਾ ਔਰ ਸੰਗਤਾਂ ਸਾਰਾ ਦਿਨ ਆਉਂਦੇ ਜਾਂਦੀਆਂ ਨੇ। ਲੰਗਰ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਚੱਲਦਾ। ਚਾਹ ਪਾਣੀ ਦਾ ਆਈਆਂ ਹੋਈਆਂ ਸੰਗਤਾਂ ਦੇ ਸੇਵਾਦਾਰ ਬਹੁਤ ਸ਼ਰਧਾ ਨਾਲ ਉਹਨਾਂ ਦੀ ਸੇਵਾ ਕਰਦੇ।
ਕਿੰਨੀ ਕੁ ਸੰਗਤ ਇੱਥੇ ਨਿੱਤ ਹਰ ਦਿਨ ਨਤਮਸਤਕ ਹੋ ਜਾਂਦੀ ਹੈ ਗੁਰਦੁਆਰਾ ਸਾਹਿਬ?
ਤਕਰੀਬਨ 100-200 ਸੰਗਤ ਡੇਲੀ ਇੱਥੇ ਨਤਮਸਤਕ ਹੁੰਦੀ ਹੈ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ।
ਹਰ ਇੱਕ ਨੂੰ ਲੰਗਰ ਛਕਾਇਆ ਜਾਂਦਾ ਕਿਸੇ ਵੇਲੇ ਵੀ?
ਹਰ ਟਾਈਮ ਲੰਗਰ ਛਕਾਇਆ ਜਾਂਦਾ, ਜਿਸ ਟਾਈਮ ਵੀ ਆ ਗਏ ਉਸ ਟਾਈਮ ਲੰਗਰ ਦਾ ਪ੍ਰਬੰਧ ਹੈ, ਲੰਗਰ ਚੱਲਦਾ।
ਇਹ ਸੰਗਤ ਸਿਰਫ ਭਗੜਾਣਾ ਪਿੰਡ ਤੋਂ ਆਉਂਦੀ ਹੈ ਜਾਂ ਹੋਰ ਪਿੰਡਾਂ ਤੋਂ ਵੀ ਸੰਗਤ ਇੱਥੇ ਪਹੁੰਚਦੀ ਹੈ?
ਬਾਹਰ ਤੋਂ ਵੀ ਆਉਂਦੇ ਆ, ਚੰਡੀਗੜ੍ਹ ਤੱਕ ਤੋਂ ਜੀ ਸੰਗਤ ਆਉਂਦੀ ਹੈ। ਬਾਹਰਲੇ ਪਿੰਡ ਨੱਤਿਆ ਹੋ ਗਿਆ, ਮਾਨਕਪੁਰ, ਦਾਦੂ ਮਾਜਰਾ, ਭਗੜਾਣਾ, ਝਾਂਪਰ, ਕੰਮੋ ਮਾਜਰਾ, ਸਾਰੇ ਪਿੰਡਾਂ ਦੀਆਂ ਦੂਰ ਤੋਂ ਫਿਰ ਰਾਜਪੁਰਾ, ਪਟਿਆਲੇ ਜਿਸ ਤੱਕ ਤੇ ਸੰਗਤ ਇੱਥੇ ਆਉਂਦੀ ਹੈ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸੰਗਤਾਂ ਨੂੰ ਤਾਂ ਅਪੀਲ ਇਹੀ ਕਰਨੀ ਚਾਹੁੰਦੇ ਵੀ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਨਸ਼ੇ ਤਿਆਗੋ, ਜਿਹੜੇ ਨਸ਼ਾ ਲੋਕਾਂ ਨੂੰ ਤਬਾਹ ਕਰਦਾ ਜਾਂਦਾ। ਅਸੀਂ ਤਾਂ ਇਹੀ ਅਪੀਲ ਕਰੂੰਗੇ ਵੀ ਨੌਜਵਾਨਾਂ ਨੂੰ ਵੀ ਇੱਕ ਗੁਰੂ ਦੇ ਲੜ ਲੱਗ ਕੇ ਸੇਵਾ ਭਾਵਨਾ ਦੇ ਨਾਲ ਨਸ਼ੇ ਤਿਆਗ ਕੇ ਸੇਵਾ ਭਾਵਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।